ਸਾਨੂੰ ਉਮੀਦ ਹੈ ਕਿ ਇਹ ਵਧੀਆ ਤੋਂ ਵਧੀਆ ਪ੍ਰੋਗਰਾਮ ਹੋਵੇ, ਇਹਦੀ ਪੂਰੀ ਕਾਮਯਾਬੀ ਹੋਵੇ ਤੇ ਜਿਹੜੀ ਇਹਦੀ ਦੇਣ ਹੋਵੇ ਉਹ ਪੂਰੇ ਆਪਣੇ ਕੈਲਗਰੀ ਵਾਸਤੇ ਪਹਿਲਾਂ ਮੁੱਖ ਲੈ ਕੇ ਪ੍ਰੋਵਿੰਸ, ਦੇਸ਼ ਤੇ ਆਪਣਾ ਪੂਰੀ ਦੁਨੀਆ ਵਾਸਤੇ ਸਰਬੱਤ ਦੇ ਭਲੇ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਸਿੱਖ ਸਿੱਖ ਹੈ ਕੌਣ, ਸਿੱਖੀ ਕੀ ਆ।
ਹੂੰ ਹੂੰ ਕੀ ਬਾਤ ਹੈ। ਹੂੰ
ਸੋ ਇਹਨਾਂ ਨੂੰ ਡਿਵੈਲਪ ਕਰਨ ਨੂੰ ਹੁਣ ਇੱਕ ਇੱਕ ਵਿਦਵਾਨ ਤੋਂ ਨਵੇਂ ਕੋਰਸ ਬਣਾਉਣੇ ਬਹੁਤ ਸਮਾਂ ਲੱਗ ਜਾਂਦਾ।
ਹੂੰ ਹੂੰ
ਅਸੀਂ ਇਸ ਵੇਲੇ ਚਾਰ ਸਾਲਾਂ ਵਿੱਚ ਪੰਜ ਕੋਰਸ ਟੈਸਟ ਕਰ ਹਟੇ ਹਾਂ, ਤਿੰਨ ਕੋਰਸ ਹੋਰ ਜਾਰੀ ਨੇ, ਉਹ ਜੇ ਮਹਾਰਾਜ ਕਿਰਪਾ ਕਰਨ ਆਪਾਂ ਇਹ ਪੂਰਾ ਕਰ ਦਈਏ।
ਜੀ ਛੇਤੀ ਇੰਟਰੋਡਿਊਸ ਕਰ ਦਾਂਗੇ।
In the program um, and in the initiative and meeting the community, hearing what's important to the community, and learning about Sikh values. Um, I think there's so much in Sikhism and Sikhi, um, you know, embracing diversity, um, equality, oneness, uh, just a care for humankind.
ਮੇਰੇ ਵਰਗੇ ਜਾਂ ਜਿਵੇਂ ਤੁਸੀਂ ਉੱਥੋਂ ਆਏ ਹੋ, ਤੁਸੀਂ ਦੇਖਿਆ ਜਿਹੜਾ ਸਿੱਖ ਘਰਾਂ 'ਚ ਜੰਮ ਪੈਂਦਾ, ਉਹਨੂੰ ਲੱਗਦਾ ਵੀ ਅਸੀਂ ਹੀ ਸਿੱਖ ਹਾਂ, ਜੋ ਅਸੀਂ ਕਰਦੇ ਹਾਂ, ਜੋ ਅਸੀਂ ਆਸੇ-ਪਾਸੇ ਦੇਖਦੇ ਹਾਂ, ਇਹੀ ਅਸਲੀ ਸਿੱਖ ਨੇ। ਸੋ ਉਹ ਬੰਦਾ ਬਹੁਤ ਜ਼ਿਆਦਾ ਮਿਸਗਾਈਡ ਹੋ ਜਾਂਦਾ।
ਪਹਿਲਾਂ ਤਾਂ ਮੈਂ ਕਹੂੰਗਾ ਕਿ ਆਪਣੇ ਕਲਾਸਾਂ ਵਿੱਚ ਜਿੰਨੇ ਵੀ ਆਪਾਂ ਕਲਾਸਾਂ ਲਾਈਆਂ, ਉਹਦੇ ਵਿੱਚ ਤੁਸੀਂ ਕਹਿ ਲਓ ਵੀ ਤੀਸਰਾ ਇੱਕ ਹਿੱਸਾ ਹੁੰਦਾ ਹੈ ਜਿਹੜੇ ਨਾਨ ਹੈਰੀਟੇਜ ਸਟੂਡੈਂਟ ਆਪਾਂ ਕਹਿ ਸਕਦੇ, ਜਿਹੜੇ ਜਿਵੇਂ ਜਾਂ ਪੰਜਾਬੀ ਜਾਂ ਸਿੱਖ ਘਰਾਂ ਵਿੱਚੋਂ ਨਹੀਂ ਹਨ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਦਿਲਚਸਪੀ ਹੁੰਦੀ ਆ, ਹਨਾ।
ਹੂੰ ਅੱਛਾ, ਨਹੀਂ ਹਨ, ਓਕੇ। ਹੂੰ ਲੋ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਹੈਰੀਟੇਜ ਮੰਥ ਜਿਹੜਾ ਹੈ ਅਪ੍ਰੈਲ ਮਹੀਨੇ ਨੂੰ ਮਨਾਇਆ ਜਾਂਦਾ ਹੈ। ਅਸੀਂ ਬਹੁਤ ਗੱਲਾਂ ਕਰਦੇ ਹਾਂ ਸਿੱਖੀ ਦੀਆਂ, ਕਈ ਵਾਰ ਅਸੀਂ ਆਪਣੇ ਬੱਚਿਆਂ ਦੇ ਨਾਲ ਪੁੱਛਦੇ ਹਾਂ ਉਹਨਾਂ ਨੂੰ ਕਿ ਕਿੰਨੇ ਕੁ ਉਹਨਾਂ ਨੂੰ ਨੌਲੇਜ ਹੈ ਜਾਂ ਨਹੀਂ, ਜਾਂ ਕਿਸੇ ਹੋਰ ਨੂੰ ਅਸੀਂ ਪੁੱਛ ਕੇ ਦੇਖਦੇ ਹਾਂ, ਜਾਂ ਕਈ ਵਾਰ ਅਸੀਂ ਆਪ ਗੁਰਬਾਣੀ ਦਾ ਮਤਲਬ ਸਮਝਦੇ ਹਾਂ। ਕਿੱਦਾਂ ਦਾ ਹੋਵੇ ਜੇ ਇਸ ਸਾਰੀ ਗੁਰਬਾਣੀ ਦਾ ਸਾਰ ਜਿਹੜਾ ਹੈ ਤੁਹਾਨੂੰ ਪੜ੍ਹਾਇਆ ਜਾਵੇ। ਲੋ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਹੈਰੀਟੇਜ ਮੰਥ ਜਿਹੜਾ ਹੈ ਅਪ੍ਰੈਲ ਮਹੀਨੇ ਨੂੰ ਮਨਾਇਆ ਜਾਂਦਾ ਹੈ। ਅਸੀਂ ਬਹੁਤ ਗੱਲਾਂ ਕਰਦੇ ਹਾਂ ਸਿੱਖੀ ਦੀਆਂ, ਕਈ ਵਾਰ ਅਸੀਂ ਆਪਣੇ ਬੱਚਿਆਂ ਦੇ ਨਾਲ ਪੁੱਛਦੇ ਹਾਂ ਉਹਨਾਂ ਨੂੰ ਕਿ ਕਿੰਨੇ ਕੁ ਉਹਨਾਂ ਨੂੰ ਨੌਲੇਜ ਹੈ ਜਾਂ ਨਹੀਂ, ਜਾਂ ਕਿਸੇ ਹੋਰ ਨੂੰ ਅਸੀਂ ਪੁੱਛ ਕੇ ਦੇਖਦੇ ਹਾਂ, ਜਾਂ ਕਈ ਵਾਰ ਅਸੀਂ ਆਪ ਗੁਰਬਾਣੀ ਦਾ ਮਤਲਬ ਸਮਝਦੇ ਹਾਂ। ਕਿੱਦਾਂ ਦਾ ਹੋਵੇ ਜੇ ਇਸ ਸਾਰੀ ਗੁਰਬਾਣੀ ਦਾ ਸਾਰ ਜਿਹੜਾ ਹੈ ਤੁਹਾਨੂੰ ਪੜ੍ਹਾਇਆ ਜਾਵੇ, ਕਦੀ ਸੋਚ ਕੇ ਦੇਖਿਆ? ਔਰ ਕਿੰਨਾ ਕੁ ਤੁਹਾਨੂੰ ਪ੍ਰਾਊਡ ਮਹਿਸੂਸ ਹੋਵੇ ਕਿ ਇਹ ਪਹਿਲੀ ਵਾਰ ਇਦਾਂ ਕੀਤਾ ਜਾਵੇ ਕਿ ਇੰਡੀਆ ਤੋਂ ਬਾਅਦ ਪਹਿਲੀ ਵਾਰ ਤੁਹਾਡੇ ਸ਼ਹਿਰ ਯਾਨੀ ਕਿ ਕੈਲਗਰੀ ਸ਼ਹਿਰ ਦੇ ਵਿੱਚ ਇਦਾਂ ਦੀ ਸਟੱਡੀਜ਼ ਜਿਹੜੀਆਂ ਨੇ ਉਹਦਾ ਉਹਨੂੰ ਇੰਟਰੋਡਿਊਸ ਕੀਤਾ ਜਾਵੇ ਜਿਹਦਾ ਨਾਮ ਹੀ ਸਿੱਖ ਸਟੱਡੀਜ਼ ਹੋਵੇ ਔਰ ਯੂਨੀਵਰਸਿਟੀ ਆਫ ਕੈਲਗਰੀ ਉਹਨਾਂ ਨੂੰ ਆਪ ਬੈਕਅਪ ਕਰੇ। ਬਿਲਕੁਲ ਤੁਸੀਂ ਸਹੀ ਸੁਣਿਆ, ਇਹ ਸਾਰਾ ਕੁਝ ਹੋ ਰਿਹਾ ਜੀ ਤੁਹਾਡੇ ਸ਼ਹਿਰ ਦੇ ਵਿੱਚ ਹੋ ਰਿਹਾ ਔਰ ਐਲਬਰਟਾ ਵਿੱਚ ਜਿੱਥੇ ਵੀ ਸਾਡੀ ਆਡੀਅੰਸ ਇਹ ਪ੍ਰੋਗਰਾਮ ਦੇਖ ਰਹੀ ਹੈ, ਕੈਨੇਡਾ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ, ਤੁਸੀਂ ਸਾਨੂੰ ਸਪੋਰਟ ਕਰ ਸਕਦੇ ਹੋ, ਇਹਨਾਂ ਦੀ ਸੰਸਥਾ ਨੂੰ, ਇਹਨਾਂ ਦੇ ਕੋਰਸਸ ਨੂੰ ਸਪੋਰਟ ਕਰ ਸਕਦੇ ਹੋ। ਫੰਡ ਰੇਜ਼ਿੰਗ ਦੀ ਗੱਲਬਾਤ ਅਸੀਂ ਜ਼ਰੂਰ ਅੱਜ ਕਰਨੀ ਹੈ, ਪਰ ਉਸ ਦੇ ਨਾਲ ਨਾਲ ਸਿੱਖ ਸਟੱਡੀਜ਼ ਕੀ ਹੁੰਦੀਆਂ ਨੇ, ਕਿਉਂ ਕਰਾਈਆਂ ਜਾ ਰਹੀਆਂ ਨੇ, ਉਹਦਾ ਕੀ ਫਾਇਦਾ ਹੋ ਸਕਦਾ ਹੈ ਤੁਹਾਨੂੰ, ਉਹਦਾ ਕੀ ਫਾਇਦਾ ਹੋਏਗਾ ਬੱਚਿਆਂ ਨੂੰ, ਨੈਕਸਟ ਜਨਰੇਸ਼ਨ ਨੂੰ ਕੀ ਫਾਇਦਾ ਹੋਏਗਾ, ਸਾਰੀਆਂ ਗੱਲਾਂ ਲੈ ਕੇ ਅੱਜ ਹਾਜ਼ਰ ਹਾਂ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਅਸੀਂ welcome ਕਰ ਲੈਂਦੇ ਹਾਂ ਜਿਹੜੇ ਸਾਡੇ ਮੁੱਖ ਗੈਸਟ ਆਏ ਨੇ ਡਾਕਟਰ ਹਰਜੀਤ ਸਿੰਘ ਗਰੇਵਾਲ ਸਾਹਿਬ, ਜੋ ਕਿ ਪੀ ਐਚ ਡੀ ਨੇ Asian Language University of Michigan ਤੋਂ, ਲੈਂਗੁਏਜਸ ਐਂਡ ਕਲਚਰ। ਔਰ ਇਸ ਦੇ ਨਾਲ ਨਾਲ ਤੁਹਾਨੂੰ ਮੈਂ ਸਹੀ ਕਹਾਂ ਕਿ ਇੰਨੀਆਂ ਇਹਨਾਂ ਕੋਲ ਡਿਗਰੀਜ਼ ਨੇ ਜੋ ਕਿ ਇਹਨਾਂ ਤੋਂ ਅਸੀਂ ਪੁੱਛਾਂਗੇ ਕਿ ਸ਼ਾਇਦ ਸ਼ਾਮ ਹੋ ਜਾਵੇਗੀ ਜੇ ਮੈਂ ਤੁਹਾਨੂੰ ਸਾਰੇ ਕੋਰਸਸ ਦੱਸਾਂ। ਔਰ ਇਹਨਾਂ ਦੇ ਨਾਲ ਨੇ ਜੀ Director of Development University of Calgary ਤੋਂ ਕੈਨ ਸ਼ੈਟਾ, ਜੇ ਮੈਂ ਸਹੀ ਪ੍ਰੋਨਾਂਸ ਕੀਤਾ। ਔਰ ਉਹਨਾਂ ਦੇ ਨਾਲ ਇੱਕ ਹੋਰ ਬੜੇ ਮੁੱਖ ਸਾਡੇ ਹੈਗੇ ਨੇ ਜੀ ਗੈਸਟ, ਜੋ ਕਿ ਇਹ ਕੋਰਸ ਪੜ੍ਹੇ ਵੀ ਨੇ ਔਰ ਹੁਣ ਅੱਗੇ ਵੀ ਜਾ ਕੇ ਪੜ੍ਹਾ ਰਹੇ ਨੇ, ਉਹਨਾਂ ਦਾ ਵੀ welcome ਕਰਦੇ ਹਾਂ। So welcome every one of you.
Thank you so much.
Thank you. Thanks for having us.
Doctor ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਇਹ ਜਿਹੜਾ ਇਨੀਸ਼ੀਏਟਿਵ ਹੈ, ਇਹ ਤੁਹਾਡੇ ਮਨ ਦੇ ਵਿੱਚ ਜਾਂ ਟੀਮ ਦੇ ਵਿੱਚ ਕਿੱਦਾਂ ਆਇਆ ਕਿ ਸਿੱਖੀ ਜਾਂ ਸਿੱਖ ਸਟੱਡੀਜ਼ ਨੂੰ ਇੰਟਰੋਡਿਊਸ ਕੀਤਾ ਜਾਵੇ?
ਹਾਂਜੀ ਜੀ, ਮੈਂ ਜੇ ਉਹ ਸੱਚ ਕਹਾਂ ਵੀ ਇਹ ਜਿਹੜਾ ਉਹ ਖਿਆਲ ਤਾਂ ਸਟੂਡੈਂਟਾਂ ਦਾ ਖਿਆਲ ਸੀਗਾ। ਮੈਂ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਸੀਡ ਫੰਡਿੰਗ ਯੂਨੀਵਰਸਿਟੀ ਨੂੰ ਤੋਂ ਮਿਲੀ ਸੀਗੀ ਦੋ ਹਜ਼ਾਰ ਸੋਲਾਂ ਵਿੱਚ, ਤੇ ਮੈਨੂੰ ਉਹ ਐਪਲੀਕੇਸ਼ਨ ਦਾ ਕੁਝ ਮੈਂ ਐਪਲੀਕੇਸ਼ਨ ਭਰ ਕੇ ਮੈਨੂੰ ਉਹ ਕੋਰਸ ਦਾ ਉਹ ਆਪਰਚੁਨਿਟੀ ਮਿਲ ਗਈ ਸੀਗੀ।
ਹੂੰ ਹੂੰ ਹੂੰ
ਤੇ ਉਹ ਕੋਰਸ ਦੇ ਚੱਲਦੇ ਚੱਲਦੇ ਵਿੱਚ ਅਸੀਂ ਉਹ ਕਾਫੀ ਜਿਵੇਂ ਦਿਲਚਸਪੀ ਸੀ, ਸਟੂਡੈਂਟ ਬਹੁਤ ਸਟੂਡੈਂਟਾਂ ਦੇ ਬਹੁਤ ਸਵਾਲ ਹੁੰਦੇ ਨੇ, ਤੇ ਅਸੀਂ ਬਾਅਦ 'ਚ ਵੀ ਕਲਾਸ ਤੋਂ ਬਾਅਦ 'ਚ ਵੀ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ, ਸਵਾਲ ਬਰ ਸਵਾਲ।
ਹੂੰ
ਤੇ ਉਹਨਾਂ ਬੱਚਿਆਂ ਨੇ ਫਿਰ ਸੋਚਿਆ ਸੀਗਾ ਕਿ ਕਿਉਂ ਨਾ ਇੱਥੇ ਆਪਾਂ ਨੂੰ ਇਹ ਚੀਜ਼ ਯੂਨੀਵਰਸਿਟੀ ਵਿੱਚ ਕਿਉਂ ਨਹੀਂ ਮਿਲਦੀ, ਕਿਉਂ ਨਾ ਆਪਾਂ ਕੁਛ ਕਰੀਏ ਤਾਂ ਕਿ ਇਹ ਬਣ ਸਕੇ ਇੱਥੇ।
ਹੂੰ ਹੂੰ
ਸੋ ਅਸਲ ਵਿੱਚ ਉਸ ਸਮੇਂ ਵਿੱਚ ਸਤਾਰਾਂ ਵਿੱਚ ਮੈਨੂੰ ਮੈਨੂੰ ਕਾਫੀ ਜਿਵੇਂ ਹੈਰਾਨਗੀ ਮਹਿਸੂਸ ਹੋਈ ਸੀਗੀ ਕਿ ਬੱਚਿਆਂ ਨੂੰ ਇੰਨੀ ਉਹ ਜਿਵੇਂ ਦਿਲਚਸਪੀ ਲੱਗੀ, ਇੰਨਾ ਪਿਆਰ ਹੈਗਾ, ਇੰਨਾ ਜਜ਼ਬਾ ਹੈਗਾ ਵੀ ਆਪਾਂ ਕੁਛ ਬਣਾਈਏ।
ਹੂੰ
ਤੇ ਹਾਲਾਂਕਿ ਉਹ ਮੈਨੂੰ ਨਹੀਂ, ਉਹਨਾਂ ਨੇ ਮਨਾ ਲਿਆ ਸੀਗਾ ਵੀ ਆਪਾਂ ਕੁਛ ਕਰਦੇ ਹਾਂ, ਉਹਨਾਂ ਨੇ ਹੀ ਕਿਹਾ ਸੀਗਾ।
ਹੂੰ ਹੂੰ ਜੀ।
ਉਹ ਗੱਲ ਇਸ ਤਰ੍ਹਾਂ ਚੱਲੀ ਸੀ। ਸੋ ਉਸ ਤੋਂ ਡਿਪਾਰਟਮੈਂਟ ਹੈਡ ਨਾਲ ਉਹਨਾਂ ਨੇ ਆਪ ਗੱਲ ਕੀਤੀ ਸੀਗੀ, ਡਿਪਾਰਟਮੈਂਟ ਹੈਡ ਤੋਂ ਡੀਨ ਦੀ ਆਫਿਸ ਵਿੱਚ ਪਹੁੰਚੀ, ਤੇ ਜਦੋਂ ਡੀਨ ਦੀ ਆਫਿਸ ਵਿੱਚ ਪਹੁੰਚੀ ਗੱਲ ਫਿਰ ਕੰਚੈਟਾ ਵਿੱਚ ਆ ਗਈ ਸੀਗੀ।
ਹੂੰ
ਤੇ ਅਸੀਂ ਫਿਰ ਹੌਲੀ ਹੌਲੀ ਕਮਿਊਨਿਟੀ ਨਾਲ ਸੰਪਰਕ ਹੋ ਕੇ ਹੌਲੀ ਹੌਲੀ ਇਹਨੂੰ ਚਲਾ ਰਹੇ ਹਾਂ, ਤਾਂ ਕਿ ਸਾਨੂੰ ਉਮੀਦ ਹੈ ਕਿ ਇਹ ਵਧੀਆ ਤੋਂ ਵਧੀਆ ਪ੍ਰੋਗਰਾਮ ਹੋਵੇ, ਇਹਦੀ ਪੂਰੀ ਕਾਮਯਾਬੀ ਹੋਵੇ, ਤੇ ਜਿਹੜੀ ਇਹਦੀ ਦੇਣ ਹੋਵੇ ਉਹ ਪੂਰੇ ਆਪਣੇ ਕੈਲਗਰੀ ਵਾਸਤੇ ਪਹਿਲਾਂ ਮੁੱਖ ਲੈ ਕੇ ਪ੍ਰੋਵਿੰਸ, ਦੇਸ਼ ਤੇ ਆਪਣਾ ਪੂਰੀ ਦੁਨੀਆ ਵਾਸਤੇ ਸਰਬੱਤ ਦੇ ਭਲੇ, ਜਿਹੜਾ ਆਪਾਂ ਕਹਿੰਦੇ ਹੁੰਦੇ ਹਾਂ ਵੀ ਸਾਰੀ ਦੁਨੀਆ ਨੂੰ ਪਤਾ ਲੱਗੇ ਵੀ ਸਿੱਖ ਸਿੱਖ ਹੈ ਕੌਣ, ਸਿੱਖੀ ਕੀ ਆ, ਤੇ ਗੁਰਬਾਣੀ ਵਿੱਚ ਕੀ ਕੀ ਖਜ਼ਾਨੇ ਪਏ ਨੇ ਜੋ ਕਿ ਆਪਾਂ ਸਾਰੀ ਦੁਨੀਆ ਵਿੱਚ ਸਾਰੇ ਸਾਰੇ ਲੋਕ ਇਸਤੇਮਾਲ ਕਰ ਸਕਦੇ ਨੇ ਸਮਾਜ ਦਾ ਫਾਇਦਾ ਵਾਸਤੇ।
ਹੂੰ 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 ਕੀ ਬਾਤ ਹੈ। ਹੂੰ ਬਿਲਕੁਲ ਬਿਲਕੁਲ ਬਾਣੀ ਦੇ ਬਿਲਕੁਲ ਜੀ, ਬਾਣੀ ਦੇ ਵਿੱਚ ਕਹਿੰਦੇ ਨੇ ਹਰ ਚੀਜ਼ ਦਾ ਜਿਹੜਾ ਜਵਾਬ ਹੈ ਤੇ ਉਹਨੂੰ ਅਸੀਂ ਜ਼ਰੂਰ ਐਕਸਪਲੋਰ ਕਰਾਂਗੇ।
ਹਾਂਜੀ।
Let's start with you, Kencheta. When you heard about the Sikh studies and they want to start this, um, what idea you had about Sikhism when you first heard about this?
That's a wonderful question. To be honest, I was born and raised in Alberta, in Red Deer, Alberta, and I knew very little about Sikhism and the Sikh tradition.
Hmm.
It's been an amazing experience over the course of the last six years being involved in the program um, and in the initiative and meeting the community, hearing what's important to the community, and learning about Sikh values. Um, I think there's so much in Sikhism and Sikhi, um, you know, embracing diversity, um, equality, oneness, uh, just a care for humankind, uh, seva.
Yeah.
And um, I'm inspired to, um, you know, to continue to see this program uh, flourish and grow so that all in Canada can benefit from these teachings.
Yeah. You know, almost uh, more than five hundred years ago, uh, Guru Nanak Sahib has, um, uh, you know, fought against um, all all kind of uh, uh, things like women rights and all those uh, things. And it's it's really amazing to know sometimes mm-hmm. that whatever he has taught, whatever he has experienced, he has he has written, and some people still don't uh, follow that. Mm-hmm. But this is, I think, very important, and thanks to you that you are helping us out and helping everyone uh, to spread the word.
Oh, it's an absolute pleasure.
Thank you. ਭਾਜੀ, ਤੁਸੀਂ ਆਪਣੇ ਅ, ਨਾਮ ਤੋਂ ਸ਼ੁਰੂ ਕਰੋ। ਸੌਰੀ, ਮੈਂ ਅ, ਤੁਹਾਡਾ ਨਾਂ ਨਹੀਂ ਲਿਆ।
ਮੇਰਾ ਨਾਮ ਹੈ ਜੀ ਪ੍ਰਭਪ੍ਰੀਤ ਸਿੰਘ, ਮੈਂ ਰਿਲੀਜੀਅਸ ਸਟੱਡੀਜ਼ ਮੇਜਰ ਹਾਂ ਯੂਨੀਵਰਸਿਟੀ ਆਫ ਕੈਲਗਰੀ ਵਿੱਚ।
ਕੀ ਬਾਤ ਹੈ। ਜੋ ਤੁਸੀਂ ਇਸ ਨੂੰ ਜਦੋਂ ਪ- ਜਿਹਦੀ ਪੜ੍ਹਾਈ ਕੀਤੀ ਤੇ ਅ, ਤੁਹਾਨੂੰ ਕਿਸ ਚੀਜ਼ ਨੇ ਇਨਸਪਾਇਰ ਕੀਤਾ? ਕਿਉਂਕਿ coming from a Sikh family, ਹਨਾ, ਬੰਦਾ ਕਹਿੰਦਾ ਕਿ ਤੁਸੀਂ ਆਪਣੇ ਆਪਣੇ ਬਾਰੇ ਤੁਸੀਂ ਜਦੋਂ ਪੜ੍ਹਾਈ ਕਰ ਰਹੇ ਹੋ ਜਾਂ ਇਹਦੇ ਵਿੱਚ ਡੀਪ ਜਾ ਕੇ ਤੁਸੀਂ ਕੋਈ ਇਦਾਂ ਦੀਆਂ ਕਿ- ਕਿਹੜੀਆਂ ਚੀਜ਼ਾਂ ਨਵੀਆਂ ਸਿੱਖੀਆਂ ਜੋ ਤੁਹਾਨੂੰ ਲੱਗਦਾ ਕਿ ਜਿਹੜਾ ਵੀ ਹੁਣ ਕੋਰਸ ਕਰੇਗਾ ਉਹਨੂੰ ਸਿੱਖਣੀਆਂ ਚਾਹੀਦੀਆਂ ਨੇ, ਉਹਨੂੰ ਉਹਦਾ ਫਾਇਦਾ ਹੋਊ?
ਸੋ ਮੇਰਾ ਬੈਕਗ੍ਰਾਉਂਡ ਜੀ, ਮੈਂ ਅਹ, ਸਿੱਖ ਪਰਿਵਾਰ 'ਚ ਜੰਮਿਆ ਪਲਿਆ। ਮੇਰੇ ਦਾਦੇ, ਅਹ, ਸਾਰੀ ਫੈਮਿਲੀ ਮਾਸਟਰਾਂ ਦੀ ਹੈ ਜੀ, ਟੀਚਰ। ਸੋ ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ, ਮੈਂ ਖੁਦ ਸਿੱਖ ਸਟੱਡੀਜ਼ ਪੜ੍ਹਨੀ ਚਾਹੁੰਦਾ ਸੀ ਪੰਜਾਬ ਦੇ ਵਿੱਚ, ਉੱਥੇ ਮੈਨੂੰ ਕੋਈ ਪ੍ਰੋਗਰਾਮ ਨਹੀਂ ਲੱਭਿਆ ਜੀ।
ਅੱਛਾ।
ਸੋ ਮਿਸ਼ਨਰੀ ਕਾਲਜ ਸੀਗੇ, ਉਹ ਪ੍ਰਚਾਰਕ ਬਣਾ ਦਿੰਦੇ ਆ ਤੁਹਾਨੂੰ, ਸਿੱਖ ਸਟੱਡੀਜ਼ ਨਹੀਂ ਪੜ੍ਹਾਉਂਦੇ ਸਕਾਲਰਲੀ ਸੈਟਿੰਗ 'ਚ, ਤੁਹਾਨੂੰ ਐਕੈਡੈਮਿਕ ਨਹੀਂ ਬਣਾ ਸਕਦੇ ਹੋ।
ਹਾਂ। ਹੂੰ।
ਸੋ ਉਹ ਨਾ ਹੁੰਦੇ ਹੋਏ ਮੈਂ ਵੀ ਜੋ ਉਦੋਂ ਵਹਾਅ ਚੱਲ ਰਿਹਾ ਸੀ, ਉਹ ਵਹਾਅ 'ਚ ਬਹਿ ਕੇ ਮੈਂ ਵੀ ਕੈਨੇਡਾ ਆ ਗਿਆ ਐਜ਼ ਅ ਇੰਟਰਨੈਸ਼ਨਲ ਸਟੂਡੈਂਟ। ਚਲੋ ਜੀ, ਉਹ ਲਾਈਫ ਚੱਲੀ, ਵਧੀਆ ਰਹੀ, ਇੱਥੇ ਪੜ੍ਹੇ, ਕੰਪਿਊਟਰ ਸਾਇੰਸ ਪੜ੍ਹਿਆ ਮੈਂ, ਲਾਈਫ ਸੈਟਲ ਹੋ ਗਈ।
ਹੂੰ।
ਬਟ ਮੇਰਾ ਫਿਰ ਮੇਰੀ ਜਿਹੜੀ ਚੇਟਕ ਸੀਗੀ ਉਹ ਜਾਗੀ ਵੀ ਮੈਂ ਕੁਛ ਹੋਰ ਕਰਨਾ।
ਹੂੰ।
ਇਨੀਸ਼ੀਅਲੀ ਮੈਂ ਇੰਜੀਨੀਅਰਿੰਗ ਕਰਨ ਲੱਗਿਆ ਯੂਨੀਵਰਸਿਟੀ ਆਫ ਕੈਲਗਰੀ 'ਚ, ਬਟ ਜਦੋਂ ਮੈਂ ਰਿਲੀਜੀਅਸ ਸਟੱਡੀਜ਼ ਦੇ ਇਲੈਕਟਿਵ ਕੋਰਸ ਚੱਕੇ, ਸੋ ਮੈਂ ਕਿਹਾ ਜੀ ਵੀ ਇਹ ਮੇਰਾ ਇੰਟਰਸਟ ਹੈਗਾ, ਮੈਂ ਦੂਜੇ ਧਰਮਾਂ ਬਾਰੇ ਪੜ੍ਹਨਾ ਚਾਹੁੰਦਾ।
ਅੱਛਾ। ਹੂੰ। ਹੂੰ।
ਸੋ ਪਹਿਲਾਂ ਮੈਂ ਗ੍ਰੀਕ ਐਂਡ ਰੋਮਨ ਮੈਥੋਲੋਜੀ ਪੜ੍ਹੀ, ਆਪਣਾ ਜਿਊਜ਼, ਕ੍ਰਿਸਚੀਅਨਸ ਐਂਡ ਮੁਸਲਿਮਸ ਬਾਰੇ ਪੜ੍ਹਿਆ।
ਅੱਛਾ।
ਤਾਂ ਮੈਨੂੰ ਉਹੀ ਕਲਾਸ ਦੇ ਵਿੱਚ ਇੱਕ ਕਿਸੇ ਬੱਚੇ ਨੇ ਕਿਹਾ ਵੀ ਇੰਟਰੋ ਟੂ ਸਿੱਖੀਜ਼ਮ the we course ਹੈਗਾ, ਡਾਕਟਰ ਹਰਜੀਤ ਗਰੇਵਾਲ ਪੜ੍ਹਾਉਂਦੇ ਆ। ਮੈਨੂੰ ਨਹੀਂ ਪਤਾ ਸੀਗਾ। ਸੋ ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਮੈਨੂੰ ਦੋ ਸਮੈਸਟਰ ਤੋਂ ਬਾਅਦ ਡਾਕਟਰ ਸਾਹਿਬ ਦੀ ਕਲਾਸ ਲੈਣ ਦਾ ਮੌਕਾ ਮਿਲਿਆ।
ਹੂੰ
ਉਦੋਂ ਤੱਕ ਮੈਂ ਆਪਣਾ ਮੇਜਰ ਰਿਲੀਜੀਅਸ ਸਟੱਡੀਜ਼ ਚੇਂਜ ਕਰ ਚੁੱਕਿਆ ਸੀਗਾ, ਇੰਜੀਨੀਅਰਿੰਗ ਮੈਂ ਛੱਡਤੀ ਸੀ ਤੇ ਮੈਂ ਦੁਬਾਰਾ ਮੇਰੀ ਉਹ ਚੇਟਕ ਕਿਉਂਕਿ ਚੱਲ ਪਈ ਸੀ, ਤਾਂ ਮੈਂ ਕਿਹਾ ਵੀ ਹੁਣ ਮੈਂ ਧਰਮਾਂ ਬਾਰੇ ਪੜ੍ਹਨਾ ਚਾਹੁੰਦਾ। ਸੋ ਮੈਨੂੰ ਨਹੀਂ ਪਤਾ ਸੀ ਉਹ ਕੰਪੈਰੀਟਿਵ ਸਟੱਡੀ ਹੋਊਗੀ, ਸਪੈਸੀਫਿਕ ਸਟੱਡੀ ਹੋਊਗੀ, ਬਟ ਇੰਨਾ ਜ਼ਰੂਰ ਪਤਾ ਸੀ ਵੀ ਮੈਂ ਇਹ ਪੜ੍ਹਨਾ ਚਾਹੁੰਦਾ। ਸੋ ਜਦੋਂ ਮੈਂ ਸਿੱਖੀਜ਼ਮ ਦੀ ਕਲਾਸ ਲਈ, ਕਹਿ ਆਪਾਂ ਸਿੱਖੀਜ਼ਮ ਦਿੰਦੇ ਹਾਂ ਇਹ ਸੈਟਿੰਗ 'ਚ, ਬਟ ਸਿੱਖੀ ਇਹੀ ਗੱਲ ਵੀ ਕਲਾਸ 'ਚ ਹੀ ਸਿੱਖਣ ਨੂੰ ਮਿਲਿਆ ਕਿ ਇਹ ਸਿੱਖੀਜ਼ਮ ਨਹੀਂ, ਇਹ ਸਿੱਖੀ ਹੈ, ਪਹਿਲੀ ਗੱਲ ਤਾਂ। ਫਿਰ ਦੂਜੀ ਗੱਲ, ਜਦੋਂ ਡਾਕਟਰ ਸਾਹਿਬ ਨੇ ਸ਼ੁਰੂ ਕੀਤਾ ਕਲਾਸ ਪੜ੍ਹਾਉਣੀ ਵੀ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਬਾਬੇ ਨਾਨਕ ਤੇ ਮੋੜ ਕੇ ਲੈ ਗਏ, ਉਹ ਮੁੱਢ ਤੇ ਲੈ ਗਏ, ਤਾਂ ਉਹ ਗੱਲ ਦਿਮਾਗ 'ਚ ਆਈ ਵੀ ਇਹ ਗੱਲ ਤਾਂ ਪੰਜਾਬ 'ਚ ਵੀ ਨਹੀਂ ਸੁਣੀ। ਪੰਜਾਬ 'ਚ ਵੀ ਸਚਿਆਰ ਹੋਣ ਦੀ ਗੱਲ ਅੱਜ ਕੋਈ ਨਹੀਂ ਕਰਦਾ, ਭਾਵੇਂ ਆਪਾਂ ਸਾਰੇ ਕੂੜਿਆਰ ਹੀ ਬਣੇ ਹੋਏ ਆ। ਤਾਂ ਉਹ ਮੈਨੂੰ ਇੱਕ ਹਲੂਣਾ, ਇੱਕ ਧੱਕਾ ਲੱਗਾ, ਤੇ ਪਰ ਇੱਕ ਹਿਸਾਬ ਨਾਲ ਉਹ ਵੀ ਖੁਸ਼ੀ ਵੀ ਹੋਈ ਕਿ ਇਹ ਆਪਰਚੁਨਿਟੀ ਮਿਲ ਰਹੀ ਆ ਲਰਨ ਕਰਨ ਦੀ ਇੱਥੇ। ਸੋ ਉਹ ਤੋਂ ਬਾਅਦ ਆਸਾ ਦੀ ਵਾਰ ਕਲਾਸ 'ਚ ਉਹਦੀਆਂ ਤੁਕਾਂ 'ਚੋਂ ਉਹਦਾ ਬੈਕਗ੍ਰਾਉਂਡ ਲੈ ਕੇ, ਉਹਦਾ ਹਵਾਲਾ ਲੈ ਕੇ ਸਿੱਖੀ ਦੀ ਸਿੱਖੀ ਬਾਰੇ ਪੜ੍ਹਨਾ। ਸੋ ਮੇਨ ਗੱਲ ਆ, ਜੋ ਸਿੱਖੀ ਪੜ੍ਹਾਈ ਜਾ ਰਹੀ ਹੈ ਯੂਨੀਵਰਸਿਟੀ ਸੈਟਿੰਗਸ ਡਾਕਟਰ ਸਾਹਿਬ ਵੱਲੋਂ, ਉਹ ਮੁੱਢ ਉਹ ਮੁੱਢ ਤੇ ਲੈ ਕੇ ਜਾਇਆ ਜਾ ਰਿਹਾ, ਜਿਹੜਾ ਬਾਬਾ ਨਾਨਕ ਧੁਰੋਂ ਦਰਗਾਹੀ ਬਾਣੀ ਲੈ ਕੇ ਆਇਆ ਸੀਗਾ, ਗੱਲ ਉਹ ਆ।
ਦੇਖੋ, ਪ੍ਰੈਕਟੀਕੈਲਿਟੀ ਜਿਹੜੀ ਹੁੰਦੀ ਹੈ ਡਾਕਟਰ ਸਾਹਿਬ, ਅਸੀਂ ਨਾ ਅੱਜ ਕੱਲ੍ਹ ਕਹਿੰਦੇ ਆ ਕਿ ਮਾਡਰਨ ਜ਼ਮਾਨਾ ਠੀਕ ਹੈ, ਜ਼ਮਾਨਾ ਬਹੁਤ ਮਾਡਰਨ ਹੋ ਗਿਆ ਹੈ, ਪ੍ਰੈਕਟੀਕਲ ਹੋਣਾ ਚਾਹੀਦਾ।
ਜੀ,
ਪਰ ਗੁਰੂ ਸਾਹਿਬ ਤਾਂ ਸ਼ੁਰੂ ਤੋਂ ਹੀ ਪ੍ਰੈਕਟੀਕਲ ਸੀਗੇ। ਉਹੀ ਸਿੱਖੀਜ਼ਮ ਦੇ ਵਿੱਚ ਲਿਖਿਆ। ਮੈਨੂੰ ਲੱਗਦਾ ਕਿ ਉਹ ਜਿਹੜਾ ਫਲਸਫਾ ਤੁਸੀਂ ਹੁਣ ਉਹਨੂੰ ਜਦੋਂ ਲੈ ਕੇ ਆ ਰਹੇ ਹੋ, ਉਹਨੂੰ ਅਕੈਡਮਿਕ ਦਾ ਰੂਪ ਦੇ ਰਹੇ ਹੋ ਤੇ ਉਸ ਤੋਂ ਬਾਅਦ ਜਦੋਂ ਸਿਖਾ ਰਹੇ ਹੋ, ਤੇ ਇਹ ਹੈਟਸ ਆਫ ਹੈ ਜੀ ਕਿ ਤੁਸੀਂ ਇਹਦੇ ਵਿੱਚ ਜੋ ਇੰਨਾ ਵਧੀਆ ਉਪਰਾਲਾ ਜਿਹੜਾ ਤੁਸੀਂ ਸ਼ੁਰੂ ਕੀਤਾ। ਇਹਦੇ ਲਈ ਭਾਜੀ ਜਿਹੜੇ ਫੰਡ ਰੇਜ਼ਿੰਗ ਅਸੀਂ ਜਦੋਂ ਗੱਲ ਕੀਤੀ ਹੈ ਨਾ, ਕਿਉਂਕਿ ਸਿੱਖੀ ਤੇ ਫੇਰ ਆਵਾਂਗੇ, ਬਹੁਤ ਸਾਰੇ ਸਵਾਲ ਨੇ, ਬੜਾ ਇੰਟਰਸਟਿੰਗ ਮੈਨੂੰ ਲੱਗਦਾ ਲੋਕਾਂ ਨੂੰ ਇਹ ਐਪੀਸੋਡ ਲੱਗਣਾ।
ਹਾਂਜੀ ਹਾਂਜੀ ਜੀ।
ਇਹ ਫੰਡ ਰੇਜ਼ਿੰਗ ਜਾਂ ਜਿਹੜੀ ਲੋਕ ਜਿਹੜੇ ਨੇ ਇਹਦੇ ਨਾਲ ਜੁੜਨਾ ਚਾਹਣ ਤੇ ਕਿਵੇਂ ਜੁੜ ਸਕਦੇ ਨੇ?
ਹਾਂਜੀ ਵੀਰ ਜੀ, ਉਪਰਾਲੇ ਵਾਸਤੇ ਹੁਣ ਆਪਾਂ ਵੈਸੇ ਉਪਰਾਲੇ ਦਾ ਉਪਰਾਲੇ ਦੇ ਦੋ ਪੜਾਅ ਸੀਗੇ।
ਹਾਂ।
ਸੋ ਹੁਣ ਅਸੀਂ ਦੂਜੇ ਪੜਾਅ ਵਿੱਚ ਹੈਗੇ ਹਾਂ। ਪਹਿਲੇ ਵਿੱਚ ਅਸੀਂ ਚਾਰ ਸਾਲ ਦਾ ਉਹ ਲਿਮਿਟਿਡ ਟਰਮ ਅਗਰੀਮੈਂਟ ਬਣਾਈ ਸੀ, ਜਿਹਦੇ ਵਿੱਚ ਕੋਰਸ ਡਿਵੈਲਪ ਹੋ ਸਕਣ।
ਹੂੰ ਹੂੰ ਜੀ।
ਜਿਸ ਤਰ੍ਹਾਂ ਪ੍ਰਭ ਨੇ ਵੀ ਕਿਹਾ ਵੀ ਇਹ ਕੋਰਸ ਕਿਤੇ ਨਹੀਂ ਮਿਲਦੇ, ਸੋ ਇਹਨਾਂ ਨੂੰ ਡਿਵੈਲਪ ਕਰਨ ਨੂੰ ਹੁਣ ਇੱਕ ਇੱਕ ਵਿਦਵਾਨ ਤੋਂ ਨਵੇਂ ਕੋਰਸ ਬਣਾਉਣੇ ਬਹੁਤ ਸਮਾਂ ਲੱਗ ਜਾਂਦਾ।
ਹੂੰ ਹੂੰ
ਅਸੀਂ ਇਸ ਵੇਲੇ ਚਾਰ ਸਾਲਾਂ ਵਿੱਚ ਪੰਜ ਕੋਰਸ ਟੈਸਟ ਕਰ ਹਟੇ ਹਾਂ, ਤਿੰਨ ਕੋਰਸ ਹੋਰ ਜਾਰੀ ਨੇ।
ਜੀ,
ਉਹ ਜੇ ਮਹਾਰਾਜ ਕਿਰਪਾ ਕਰਨ ਆਪਾਂ ਇਹ ਪੂਰਾ ਕਰ ਦਈਏ, ਆਪਾਂ ਫਿਰ ਛੇਤੀ ਤੋਂ ਛੇਤੀ ਇੰਟਰੋਡਿਊਸ ਕਰ ਦਈਏ।
ਛੇਤੀ ਇੰਟਰੋਡਿਊਸ ਕਰ ਦਾਂਗੇ ਜੀ।
ਇਹ ਉਪਰਾਲੇ ਵਾਸਤੇ ਆਪਾਂ ਨੂੰ ਜੇ ਕਿਸੇ ਨੇ ਯੋਗਦਾਨ ਪਾਉਣਾ ਆ, ਆਪਾਂ University of Calgary Giving Day Sikh Studies search ਮਾਰੋ ਤੇ ਉਹ ਵੈਬਸਾਈਟ ਆ ਜਾਏਗੀ।
ਹੂੰ ਹੂੰ ਜੀ
ਤੇ ਉਹਦੇ ਵਿੱਚ ਹੁਣ ਅਸੀਂ ਹਰ ਅਪ੍ਰੈਲ ਵਿੱਚ ਹੁਣ ਤਕਰੀਬਨ ਵੀਹ ਤੋਂ ਲੈ ਕੇ ਅਸੀਂ ਇਹ ਆ ਰਹੇ ਹਾਂ। ਯੂਨੀਵਰਸਿਟੀ ਇਹਨਾਂ ਦਿਨਾਂ ਵਿੱਚ ਇੱਕ ਤਾਂ ਸਿੱਖ ਹੈਰੀਟੇਜ ਮਹੀਨਾ ਹੁੰਦਾ, ਆਪਣੀ ਵਿਸਾਖੀ ਸਾਰੇ ਪੰਥ ਨੇ ਮਨਾਉਣਾ, ਖਾਲਸਾ ਦਿਵਸ ਸਾਜਣਾ, ਤੇ ਉਹਦੇ ਕਰਕੇ ਆਪਾਂ ਸੋਚਿਆ ਵੀ ਗਿਵਿੰਗ ਡੇ ਤਾਂ ਪਹਿਲਾਂ ਹੀ ਚੱਲ ਰਹੀ ਸੀਗੀ, ਜਿਸ ਦਿਨਾਂ ਵਿੱਚ ਦੋ ਤੋਂ ਸੋਲਾਂ ਅਪ੍ਰੈਲ ਦੇ ਵਿੱਚ ਵਿੱਚ ਡਾਲਰ ਫॉर ਡਾਲਰ ਮੈਚਿੰਗ ਹੁੰਦੀ ਆ।
ਜੀ। ਜੀ ਹੂੰ ਅੱਛਾ।
ਸੋ ਇਹ ਬਹੁਤ ਸੁਨੇਹਾ ਸੁਨਹਿਰਾ ਮੌਕਾ ਹੈਗਾ ਕਿ ਆਪਾਂ ਯੂਨੀਵਰਸਿਟੀ ਹਰ ਇੱਕ ਡਾਲਰ ਜਿਹੜੀ ਸੰਗਤ ਪਾਉਂਦੀ ਆ ਉਹ ਮੈਚ ਕਰੇਗੀ।
ਹੂੰ ਹੂੰ
ਮੈਚਿੰਗ ਲਿਮਿਟਿਡ ਹੈਗਾ, ਸੋ ਛੇਤੀ ਤੋਂ ਛੇਤੀ ਜਿਹੜੇ ਪਹਿਲੇ ਦਿਨਾਂ ਵਿੱਚ ਕਈ ਵਾਰੀ ਮੈਚਿੰਗ ਮੁੱਕ ਜਾਂਦੀ ਆ।
ਅੱਛਾ।
ਸੋ ਆਪਾਂ ਜੇ ਇਹਨਾਂ ਦਿਨਾਂ ਵਿੱਚ ਹੁਣ ਆਪਾਂ ਹੱਲਾ ਮਾਰੀਏ ਚੰਗਾ ਹੋਊਗਾ, ਵਧੀਆ ਚਾਂਸ ਹੈਗਾ dollar for dollar matching ਜੀ।
ਹੂੰ so University of Calgary ਜਿਹੜਾ ਮੈਚ ਕਰਕੇ ਦਊਗੀ, ਫੋਰ ਐਗਜ਼ਾਮਪਲ ਕੋਈ ਪੰਜਾਹ ਡਾਲਰ ਦਿੰਦਾ ਤੇ ਪੰਜਾਹ ਉਹ ਸੌ ਹੋ ਜਾਣਾ ਜੀ, ਜੇ ਕੋਈ ਹਜ਼ਾਰ ਡਾਲਰ ਦਿੰਦਾ ਹੈ ਤੇ ਉਹ ਦੋ ਹਜ਼ਾਰ ਡਾਲਰ ਹੋ ਜਾਣਾ ਜੀ।
ਸੌ ਹੋ ਜਾਣਾ। ਹਾਂਜੀ ਹਾਂਜੀ
ਸੋ ਇਹ ਜਿਹੜੇ ਦਿਨ ਨੇ ਇਹ ਸੋਲਾਂ ਅਪ੍ਰੈਲ ਤੱਕ ਨੇ ਜੀ, ਸੋਲਾਂ ਅਪ੍ਰੈਲ ਤੱਕ ਨੇ।
ਸੋਲਾਂ ਅਪ੍ਰੈਲ ਤੱਕ ਜੀ।
ਸੋ ਸੋਲ੍ਹਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਜਿਹੜੀ ਡੋਨੇਸ਼ਨ ਹੈ ਉਹ ਦੇ ਸਕਦੇ ਹੋ ਔਰ ਸਾਨੂੰ ਵੀ ਕਾਲ ਕਰਕੇ ਜੇ ਜਾਣਕਾਰੀ ਲੈਣੀ ਹੈ ਲੈ ਲਓ, ਜਾਂ ਫਿਰ ਜਿਹੜੇ ਸਕਰੀਨ ਦੀ ਡਿਟੇਲ ਦਿੱਤੀ ਜਾ ਰਹੀ ਹੈ ਉੱਥੇ ਤੁਸੀਂ ਕਾਲ ਕਰਕੇ ਜਾਂ ਤੁਸੀਂ ਵੈਬਸਾਈਟ ਤੇ ਜਾ ਕੇ ਪਤਾ ਕਰ ਸਕਦੇ ਹੋ। So Concheta, I hope I'm pronouncing your name right.
You are, yes.
<laughs> So when did you when did this all started?
<laughs>
Like which year?
Uh, yeah, so um, we started to actively work with the Sikh community. Yeah. Um, so the Calgary uh, Sangat and in Alberta and beyond have been working together with the University of Calgary since twenty nineteen um, to really define what a meaningful Sikh Studies program would look like.
Okay.
Um, and then we have been able to work together, leveraging the amazing initiative that we call Giving Day at the university to really start realizing that vision.
Hmm. No, that's good. And how how much you've already raised so far, if we ask?
Yeah, so um, back in twenty twenty-one, Yeah. sorry, t- Giving Day twenty twenty and twenty twenty-one, um, over five hundred fifty members of the Sangat in Calgary, Alberta and beyond, um, came together to collectively raise two hundred seventy, over two hundred seventy thousand dollars. Um, and then the University of Calgary through Giving Day was able to match over two hundred fifty thousand dollars of that.
Okay.
On top of that, the University of Calgary committed to a two-year postdoctoral fellowship position for Sikh Studies.
Hmm.
And with those funds, we were able to hire Professor Grewal in a four-year limited term position.
Hmm.
This was on the advice of the uh, community as well to take a phased approach to building this.
Yep.
Um, and it has enabled us to realize um, some really incredible achievements.
Hmm.
Um, we have five courses specific to Sikhi now at the University of Calgary, with um, three more um, coming in future years. Um, and now we're so proud to announce um, that the University of Calgary, because of the success that we've seen in the program uh, and the increased enrollment and, and the, you know, um, the enthusiasm of the students and the community, um, have committed to funding the teaching position permanently.
Mm, no, that's great. And how much we, uh, what's the target we are looking for to just start this course right away?
Yes. So um, our target is to realize the full vision of the community mm. so that we not only have the solid teaching program, and I would like to say that we now have the most comprehensive teaching um, uh, programming in North America, but to fully realize the vision of the community, we now, our goal is to, to uh, raise funds for an endowed research professorship in Sikh Studies.
Hmm.
And what that will enable is for us to have the full spectrum of programming from undergraduate courses to graduate studies, so we can train the next future leaders in Sikh Studies.
Mm-hmm.
It's a young and developing field in Canada and North America.
Yeah.
And so we can play a real role in building that here, um, as well as research that is specific um, to the, uh, the needs and the experience and the history of Sikhs in Canada.
Mm. Yeah, no, that, that that's great. Um, uh, Prabh ji, ਤੁਹਾਨੂੰ ਮੈਂ ਜੇ ਪੁੱਛਾਂ ਕਿ ਜਦੋਂ ਤੁਸੀਂ ਇਹ ਅ, ਕੀਤਾ ਕੋਰਸ ਹੈ ਨਾ, ਜਦੋਂ ਤੁਸੀਂ ਡਾਕਟਰ ਗਰੇਵਾਲ ਸਾਹਿਬ ਦੀ ਕਲਾਸਾਂ ਲਗਾਈਆਂ, ਉਸ ਤੋਂ ਬਾਅਦ ਉਸ ਤੋਂ ਪਹਿਲਾਂ ਦੀ ਸੋਚ ਔਰ ਉਸ ਤੋਂ ਬਾਅਦ ਦੀ ਸੋਚ ਦੇ ਵਿੱਚ ਥੋੜਾ ਬਹੁਤ ਜਿਹੜਾ ਫਰਕ ਆਇਆ ਕੁਝ, ਕਹਿੰਦੇ ਨਾ ਅੱਖਾਂ ਖੁੱਲੀਆਂ ਹੋਰ?
ਬਹੁਤ ਖੁੱਲੀਆਂ ਜੀ। ਅਹ ਗੁਰਬਾਣੀ ਨੂੰ ਆਧਾਰ ਰੱਖ ਕੇ ਸਿੱਖੀ ਪੜ੍ਹਾਉਣੀ ਤੇ ਪੜ੍ਹਨੀ ਅਹ ਡਾਕਟਰ ਸਾਹਿਬ ਨੇ ਸਿਖਾਈ, ਕਿਉਂਕਿ ਅਹ ਜੋ ਮੇਰੇ ਵਰਗੇ ਜਾਂ ਜਿਵੇਂ ਤੁਸੀਂ ਉੱਥੋਂ ਆਏ ਹੋ, ਤੁਸੀਂ ਦੇਖਿਆ ਜਿਹੜਾ ਸਿੱਖ ਘਰਾਂ 'ਚ ਜੰਮ ਪੈਂਦਾ, ਉਹਨੂੰ ਲੱਗਦਾ ਵੀ ਅਸੀਂ ਹੀ ਸਿੱਖ ਹਾਂ, ਜੋ ਅਸੀਂ ਕਰਦੇ ਹਾਂ, ਜੋ ਅਸੀਂ ਆਸੇ-ਪਾਸੇ ਦੇਖਦੇ ਹਾਂ, ਇਹੀ ਅਸਲੀ ਸਿੱਖ ਨੇ। ਸੋ ਉਹ ਬੰਦਾ ਬਹੁਤ ਜ਼ਿਆਦਾ ਮਿਸਗਾਈਡ ਹੋ ਜਾਂਦਾ।
ਹੂੰ
ਸੋ ਉਹ ਆਪਣੇ ਆਪਣੀ ਹਉਮੈ ਲੈ ਕੇ ਮੂਹਰੇ ਚੱਲ ਪੈਂਦਾ। ਸੋ ਉਹ ਹਉਮੈ ਨੂੰ ਪਿੱਛੇ ਰੱਖ ਕੇ, ਕਰਤਾਰ ਨੂੰ ਅੱਗੇ ਰੱਖ ਕੇ ਅਹ, ਸੋਚਣਾ, ਸੋ ਉਹ ਡਿਫਰੈਂਟ ਵਿਜ਼ਨ ਇਹ ਕਲਾਸਿਸ ਤੋਂ ਸਿੱਖਣ ਨੂੰ ਮਿਲਦਾ। ਤੇ ਇਹ ਇਕੱਲਾ ਮੇਰਾ ਹੀ ਨਹੀਂ, ਜਿਹੜੇ ਬੱਚੇ ਇੱਥੋਂ ਦੇ ਜੰਮਪਲ ਨੇ ਉਹਨਾਂ ਦਾ ਵੀ ਇਹੀ ਕਹਿਣਾ ਹੈ।
ਹੂੰ
ਉਹਨਾਂ ਦੀ ਹੋਰ ਚੇਟਕ ਲੱਗੀ, ਉਹ ਹੋਰ- ਉਹ ਵੀ ਵ- ਉਹ ਚਾਹੁੰਦੇ ਨੇ ਕਿ ਸਾਨੂੰ ਹੋਰ ਸਿੱਖਣ ਨੂੰ ਮਿਲੇ, ਕਿਉਂਕਿ ਜਿਵੇਂ ਮੈਂ ਦੱਸਿਆ, ਅਹ, ਭਾਵੇਂ ਮੈਂ ਇੰਜੀਨੀਅਰਿੰਗ ਕਰਨ ਲੱਗਿਆ, ਮੈਂ ਸਿਰਫ ਇੱਕ ਇਲੈਕਟਿਵ ਕੋਰਸ ਲਿਆ ਇੰਟਰੋ ਟੂ ਸਿੱਖੀ ਦਾ, ਮੈਂ ਉਹਦੇ ਚ ਇੰਨਾ ਕੁਝ ਸਿੱਖ ਲਿਆ। ਤੇ ਹਰ ਬੱਚੇ ਕੋਲ ਆਪਸ਼ਨ ਹੁੰਦੇ ਆ ਘੱਟ ਤੋਂ ਘੱਟ ਪੰਜ ਤੋਂ ਛੇ ਇਲੈਕਟਿਵ ਕੋਰਸ ਲੈਣ ਦੇ। ਸੋ ਜੇ ਕੋਈ ਬੱਚਾ ਸਿੱਖ ਕਮਿਊਨਿਟੀ ਦਾ, ਪੰਜਾਬੀ ਕਮਿਊਨਿਟੀ ਦਾ ਜਾਂ ਕਿਸੇ ਵੀ ਕਮਿਊਨਿਟੀ ਦਾ ਇਹ ਚੀਜ਼ ਸਿੱਖਣੀ ਚਾਹੁੰਦਾ, ਤਾਂ ਜੇ ਆਪਾਂ ਇਹ ਅਹ, ਉਪਰਾਲਾ ਟੀਚਾ ਛੇਤੀ ਤੋਂ ਛੇਤੀ ਮਿੱਥਦੇ ਹਾਂ, ਹੋ ਤਾਂ ਇਹ ਜਾਣਾ ਹੀ ਹੈ।
ਹੂੰ ਹੋ ਤਾਂ ਜਾਣਾ ਹੀ ਜੀ, ਬਿਲਕੁਲ ਬਿਲਕੁਲ।
ਗੱਲ ਐ ਵੀ ਛੇਤੀ ਤੋਂ ਛੇਤੀ ਇਹ ਕਰਦੇ ਹਾਂ ਤਾਂ ਸਾਰੇ ਬੱਚ- ਸਾਰਿਆਂ ਨੂੰ ਇੱਕ ਓਪਰਚੁਨਿਟੀ ਮਿਲਦੀ ਆ ਕਿ ਉਹ ਹੋਰ ਵੱਧ ਚੜ੍ਹ ਕੇ, ਜਿਵੇਂ ਹੁਣ ਫਿਲਹਾਲ ਸਿੱਖੀ ਪੜ੍ਹਾਈ ਜਾਂਦੀ ਆ ਇੰਟਰੋਡਕਟਰੀ, ਫਿਰ ਉਹਨੂੰ ਡੀਟੇਲ 'ਚ ਸਿੱਖ ਫਲਸਫੇ ਬਾਰੇ, ਜਿਹੜੇ ਜਿਹੜੀਆਂ ਪ੍ਰੋਬਲਮਸ ਸਿੱਖ ਫੇਸ ਕਰਦੇ ਆ ਡੇ ਟੂ ਡੇ, ਉਹਦੀ ਰਿਸਰਚ ਬਾਰੇ ਆਪਾਂ ਹੋਰ ਵੱਧ ਚੜ੍ਹ ਕੇ ਇਨ ਡੀਟੇਲ ਪੜ੍ਹ ਪੜ੍ਹ ਸਕਦੇ ਹਾਂ।
ਜਦੋਂ ਕਮਿੰਦੇ ਹਾਂ ਜੀ, ਬਿਲਕੁਲ ਜੀ। ਔਰ ਇਸ ਦੇ ਨਾਲ ਮੈਨੂੰ ਲੱਗਦਾ ਹੈ ਕਿ ਇੱਕ ਤਾਂ ਸਾਨੂੰ ਆਪ ਨੂੰ ਅਲਾਈਨਮੈਂਟ ਚਲੋ ਮਿਲਣੀ ਮਿਲਣੀ ਆ, ਪਰ ਸ- ਅਸੀਂ ਇੱਕ ਕੋਰਸਸ ਦੇ ਅ, ਆਧਾਰ ਤੇ ਵੀ ਅਸੀਂ, ਜਿਵੇਂ ਡਾਕਟਰ ਸਾਹਿਬ ਤੁਸੀਂ ਸ਼ਾਇਦ ਐਗਰੀ ਕਰੋਗੇ ਕਿ ਅਸੀਂ ਪੜ੍ਹ ਤਾਂ ਜ਼ਰੂਰ ਸਕਦੇ ਹਾਂ, ਪਰ ਥੋੜ੍ਹੀ ਜਿਹੀ ਅਵੇਅਰਨੈਸ ਵੀ ਹੋਰ ਹੋਵੇਗੀ ਜੀ। ਅ, ਮੈਨੂੰ ਲੱਗਦਾ ਦੁਨੀਆ ਭਰ ਦੇ ਵਿੱਚ, ਸਿਰਫ ਆਪਾਂ ਕੈਲਗਰੀ ਜਾਂ ਕੈਨੇਡਾ ਦੀ ਗੱਲ ਨਾ ਕਰੀਏ, ਕਿ ਜਦੋਂ ਇੱਦਾਂ ਦਾ ਕੋਰਸ ਹੋ ਗਿਆ ਤਾਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਇੰਟਰਸਟ ਆਏਗਾ ਕਿ ਅੱਛਾ, ਸਿੱਖੀ ਸਿੱਖੀ ਹੈ ਕੀ। ਅਸੀਂ ਦੇਖਦੇ ਜ਼ਰੂਰ ਹਾਂ, ਬਾਣਾ ਦੇਖਦੇ ਹਾਂ, ਲੋਕਾਂ ਨੂੰ ਵੇਖਦੇ ਹਾਂ, ਪਰ ਉਹ ਸਿੱਖੀ ਹੈ ਕਿ ਇਹ ਕੌਣ ਕੌਣ ਨੇ, ਚਲੋ ਪੜ੍ਹ ਕੇ ਤਾਂ ਦੇਖੀਏ। ਜਿਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ, ਸ਼ਾਇਦ ਉਹ ਵੀ ਇੰਟਰਸਟ ਦੇ ਵਿੱਚ ਆਉਣ, ਕੋਈ ਲੱਖਾਂ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ, ਪਰ ਮੈਨੂੰ ਨਹੀਂ ਲੱਗਦਾ ਸਾਡੇ ਵਿੱਚੋਂ ਕੋਈ ਖਾਸ ਲੋਕੀ ਇੰਟਰਸਟ ਦਿਖਾਉਂਦੇ ਨੇ ਕਿ ਅਸੀਂ ਪੜ੍ਹ ਹੀ ਲਈਏ ਕਿ ਕੀ ਕਰਨਾ ਕੀ ਨਹੀਂ। ਸੋ ਡਾਕਟਰ ਸਾਹਿਬ, ਤੁਹਾਨੂੰ ਫੇਰ ਅਸੀਂ ਪੁੱਛਦੇ ਹਾਂ ਕਿ ਅ, ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ, ਜਦੋਂ ਤੁਸੀਂ ਪੜ੍ਹਾਉਂਦੇ ਹੋ, ਜ਼ਿਆਦਾਤਰ ਬੇਸਿਕ ਜਿਹੜੇ ਸਵਾਲ ਹੁੰਦੇ ਨੇ, ਜਿਹੜੀ ਆਪਣੀ ਕਮਿਊਨਿਟੀ ਚੋਂ ਆਉਂਦੇ ਨੇ ਬੱਚੇ, ਚਲੋ ਉਹ ਤਾਂ ਮੈਨੂੰ ਪਤਾ ਹੈ ਕਿ ਉਹਨਾਂ ਦੇ ਕੁਝ ਸਵਾਲ ਜ਼ਰੂਰ ਹੋਣਗੇ। ਕਈ ਲੋਕ ਇਹਦੇ 'ਚ ਕਿਸੇ ਹੋਰ ਕਮਿਊਨਿਟੀ ਚੋਂ ਵੀ ਹੋਣਗੇ, ਇੱਥੇ ਦੇ ਵੀ ਜਿਵੇਂ ਬੋਰਨ ਕੋਈ ਹੋਰ ਕਮਿਊਨਿਟੀ ਚੋਂ ਜਦੋਂ ਆ ਕੇ ਸਟੂਡੈਂਟ, ਜਦੋਂ ਤੁਸੀਂ ਮੈਨੂੰ ਆਫ ਏਅਰ ਕਹਿ ਰਹੇ ਸੀ ਕਿ ਬਹੁਤ ਸਟੂਡੈਂਟ ਜਿਹੜੇ ਨੇ ਅਪਰੋਚ ਕਰ ਰਹੇ ਨੇ, ਉਹਨਾਂ ਦੇ ਸਵਾਲ ਕੀ ਹੁੰਦੇ ਨੇ? ਪਹਿਲੇ ਸਵਾਲ।
ਪਹਿਲਾਂ ਤਾਂ ਮੈਂ ਕਹੂੰਗਾ ਕਿ ਆਪਣੇ ਕਲਾਸਾਂ ਵਿੱਚ ਜਿੰਨੇ ਵੀ ਆਪਾਂ ਕਲਾਸਾਂ ਲਾਈਆਂ, ਉਹਦੇ ਵਿੱਚ ਤੁਸੀਂ ਕਹਿ ਲਓ ਵੀ ਤੀਸਰਾ ਇੱਕ ਹਿੱਸਾ ਹੁੰਦਾ ਹੈ ਜਿਹੜੇ ਨਾਨ ਹੈਰੀਟੇਜ ਸਟੂਡੈਂਟ ਆਪਾਂ ਕਹਿ ਸਕਦੇ, ਜਿਹੜੇ ਜਿਵੇਂ ਜਾਂ ਪੰਜਾਬੀ ਜਾਂ ਸਿੱਖ ਘਰਾਂ ਵਿੱਚੋਂ ਨਹੀਂ ਹਨ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਦਿਲਚਸਪੀ ਹੁੰਦੀ ਆ।
ਹੂੰ ਅੱਛਾ, ਨਹੀਂ ਹਨ, ਓਕੇ। ਹੂੰ
ਹਾਲਾਂਕਿ ਜਿਵੇਂ ਮੈਂ ਹੁਣ ਪਿਛਲੇ ਵੀ ਸਮੈਸਟਰ ਵਿੱਚ ਇੱਕ ਸਟੂਡੈਂਟ ਵੱਲੋਂ ਜਦੋਂ ਫਾਈਨਲ ਐਗਜ਼ਾਮ ਲਿਖਿਆ, ਉਹਨੂੰ ਫਾਈਨਲ ਐਗਜ਼ਾਮ 'ਚ ਉਹਨੂੰ ਆਪ ਜਿਵੇਂ ਹੱਥ ਲਿਖਤ ਮੇਰੇ ਇੱਕ ਉਹ ਜਿਵੇਂ ਵਿੱਚ ਨੋਟ ਲਿਖ ਲਿਆ ਸੀਗਾ ਵੀ ਮੈਨੂੰ ਤੁਹਾਡੀ ਕਲਾਸ 'ਚੋਂ ਇੰਨਾ ਕੁਝ ਸਿੱਖਣ ਨੂੰ ਮਿਲਿਆ ਜਿਹੜਾ ਕਿ ਸ਼ਾਇਦ ਇਹ ਐਗਜ਼ਾਮ ਵਿੱਚ ਤੁਹਾਨੂੰ ਨਾ ਦਿਸੇ, ਕਿਉਂਕਿ ਮੇਰੀ ਸੋਚ ਨਹੀਂ ਹਜੇ ਉਧਰ ਨਹੀਂ ਪਹੁੰਚੀ ਹੋਈ, ਪਰ ਇੰਨਾ ਕੁਛ ਤੁਸੀਂ ਮੈਨੂੰ ਪ੍ਰਭਾਵਿਤ ਕੀਤਾ ਵੀ ਇੰਨਾ ਕੁਛ ਵੀ ਮੈਨੂੰ ਐਂ ਲੱਗਦਾ ਵੀ ਮੈਂ ਕੁਛ ਹੋਰ ਹੀ ਹਾਂ ਤੇ ਆਪਾਂ ਕੁਛ ਹੋਰ ਹੀ ਕਰਨਾ ਚਾਹੀਦਾ ਆ।
ਯਾ ਹੂੰ ਅੱਛਾ, ਸੋਚ, ਹਾਂ, ਸੋਚ ਚੇਂਜ ਮਤਲਬ, ਹਾਂ। ਹੂੰ ਹੂੰ
ਸੋ ਉਹ ਆਪਾਂ ਹੁਣ ਆਪਣੇ ਸਟੂਡੈਂਟ, ਜਿਵੇਂ ਤੁਸੀਂ ਕਹਿ ਲਓ ਵੀ ਇੰਟਰਨੈਸ਼ਨਲ ਸਟੂਡੈਂਟ ਜਦੋਂ ਪੰਜਾਬ ਤੋਂ ਵੀ ਆਉਂਦੇ ਨੇ, ਇੰਟਰਨੈਸ਼ਨਲ ਸਟੂਡੈਂਟ ਆਪਣੀ ਕਲਾਸਾਂ ਵਿੱਚ ਆਇਰਲੈਂਡ ਤੋਂ ਆਏ ਨੇ, ਕੁਝ ਮਿਡਲ ਈਸਟ ਤੋਂ ਆਏ ਨੇ, ਚੀਨ, ਜਾਪਾਨ, ਅਫਰੀਕਨ ਦੇਸ਼ਾਂ ਤੋਂ ਵੀ ਆਏ ਨੇ।
ਬਿਲਕੁਲ। ਅੱਛਾ, ਵਾਹ।
ਸੋ ਉਹ ਆਪਦੇ ਦੇਸ਼ਾਂ ਤੋਂ ਵੀ ਇੰਟਰਨੈਸ਼ਨਲ ਹੋ ਕੇ ਇੱਥੇ ਪੜ੍ਹਦੇ ਨੇ।
ਹੂੰ
ਜਿਹੜੇ ਇੱਥੇ ਦੀ ਚਲੋ ਜਿਹੜੀ ਗੁਲਦਸਤਾ ਹੈਗੀ ਆ, ਜਿਹੜੇ ਆਪਣੇ ਹਰੇ ਭਰੇ ਆਪਣੇ ਸਾਰੇ ਵਰਗਾਂ ਦੇ ਲੋਕ ਹੈਗੇ ਨੇ, ਉਹ ਬੱਚੇ ਕਲਾਸ ਵਿੱਚ ਆਉਂਦੇ ਨੇ।
ਹੂੰ
ਇੱਕ ਤਾਂ ਆਪਣੀ ਪਛਾਣ ਕਰਕੇ ਜੋ ਆਪਣੇ ਆਪਣੀ ਕਿਰਤੀ ਹੈਗੀ, ਜੋ ਨਜ਼ਰ ਆਉਂਦੀ ਲੋਕ ਦੇਖਦੇ ਨੇ, ਉਹਨਾਂ ਨੂੰ ਕਿਉਰਿਓਸਿਟੀ ਹੁੰਦੀ ਆ, ਤੇ ਉਹ ਜ਼ਿਆਦਾਤਰ ਉਹਨਾਂ ਨੂੰ ਇੱਦਾਂ ਉਹੀ ਜਿਵੇਂ ਹੁਣ ਆਪਾਂ ਜਦੋਂ ਸ਼ਬਦ ਤੋਂ ਸ਼ੁਰੂ ਕਰਦੇ ਹਾਂ ਹਨਾ, ਉਹ ਇਹਨਾਂ ਨੂੰ ਕੰਸੈਪਚੁਅਲਿਟੀ ਵਿੱਚ ਆਪਾਂ ਜਿਵੇਂ ਬਹਾਲ ਕਰ ਲੈਂਦੇ ਹਾਂ, ਉਹਨਾਂ ਨੂੰ ਉੱਥੋਂ ਸਵਾਲ ਇਸ ਤਰ੍ਹਾਂ ਆਉਂਦੇ ਹੁੰਦੇ ਨੇ ਕਿ ਅਸੀਂ ਇਸ ਤੋਂ ਅੱਗੇ ਹੋਰ ਸਿੱਖੀਏ।
ਹੂੰ ਬਿਲਕੁਲ। ਹੂੰ
ਉਹ ਬੱਚੇ ਡਾਇਸਪੋਰਾ ਕਲਾਸ ਵਿੱਚ ਵੀ ਆਉਂਦੇ ਨੇ ਤੇ ਉਹਨਾਂ ਦਾ ਇੰਟਰਸਟ ਵੱਧਦਾ ਰਹਿੰਦਾ ਆ।
ਓਕੇ
ਸੋ ਬਹੁਤ ਕੁਛ ਉਹ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਆ।
ਹੂੰ
ਇੱਕ ਇੱਕ ਵਾਰੀ ਮੈਂ ਕਹਿ ਸਕਦਾ ਹਾਂ ਕਿ ਇੱਕ ਸਟੂਡੈਂਟ ਨੇ ਕਿਹਾ ਸੀਗਾ ਕਿ ਡਾਕਟਰ ਸਾਹਿਬ, ਉਹ ਵੀ ਜਿਵੇਂ ਆਪਣੇ ਜਿਵੇਂ ਕਾਕੇਸ਼ੀਅਨ ਕਹਿ ਲਓ ਹਨਾ, ਆ ਪਰਿਵਾਰ ਤੋਂ ਸਨ, ਤੇ ਉਹਨਾਂ ਨੇ ਮੈਨੂੰ ਜਿਵੇਂ ਪਰੇ ਕਰਕੇ ਮਾੜਾ ਜਿਹਾ ਕਿਹਾ ਸੀਗਾ ਕਿ ਮੈਨੂੰ ਤੁਹਾਡੀ ਕਲਾਸ ਵਿੱਚ ਹੁੰਦੇ ਹੁੰਦੇ ਮੇਰੇ ਆਪਦੇ ਪਰਿਵਾਰ ਬਾਰੇ ਬਹੁਤ ਕੁਝ ਸਮਝਿਆ ਗਿਆ ਵੀ ਉਹਨਾਂ ਦੀ ਸੋਚ ਕਿਸ ਹੱਦ ਤੱਕ ਕਿ ਕਿਹੜੇ ਦਾਇਰੇ ਵਿੱਚ ਚੱਲਦੀ ਆ, ਕਿਉਂਕਿ ਮੈਂ ਆ ਕੇ ਜਦੋਂ ਗੱਲ ਕਰਦੀ ਆ ਮੈਨੂੰ ਆਪਦੇ ਪਰਿਵਾਰ ਬਾਰੇ ਵੀ ਪਤਾ ਲੱਗ ਗਿਆ।
ਹੂੰ ਓਕੇ ਓਕੇ ਹੂੰ ਅੱਛਾ, ਵਾਓ,
ਤੇ ਕਹਿ ਮੈਂ ਕਹਿੰਦੀ, ਉਹਨੇ ਮੈਨੂੰ ਕਿਹਾ ਵੀ ਮੈਂ ਕਹਿੰਦੀ ਹਾਂ ਹੁਣ ਵੀ ਮੇਰੇ ਆਪਦੇ ਪਰਿਵਾਰ ਦਾ ਕੁਝ ਨਜ਼ਰੀਆ ਇੰਨਾ ਚੰਗਾ ਨਹੀਂ ਲੱਗਦਾ ਜਿੰਨਾ ਸਿੱਖੀ ਦਾ ਮੈਨੂੰ ਲੱਗਦਾ।
ਹੂੰ ਹੂੰ
ਸੋ ਬਹੁਤ ਕੁਝ ਹੁੰਦਾ ਹੈ। ਆਪਣੇ ਬੱਚੇ ਤਾਂ ਚਲੋ ਜਿਹੜਾ ਵੀ ਮਹਾਰਾਜ ਕਿਰਪਾ ਕੀਤੀ ਹੈ, ਜਿੰਨਾ ਕੁ ਵੀ ਆਪਣਾ ਪ੍ਰਭਾਵਿਤ ਕਰ ਸਕਦੇ ਹਾਂ, ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ, ਪਰ ਸਾਰੇ ਦੇ ਸਾਰੇ ਸਟੂਡੈਂਟ ਕੁਛ ਨਾ ਕੁਛ ਲੈ ਕੇ ਜਾਂਦੇ ਨੇ।
ਹੂੰ ਬਿਲਕੁਲ ਬਿਲਕੁਲ। ਹੂੰ ਇੱਕ ਪ੍ਰਚਾਰ ਵੀ ਸਾਡਾ ਬਹੁਤ ਹਾਂ ਵੱਡੇ ਲੈਵਲ ਤੇ ਹੋ ਰਿਹਾ।
ਜੀ ਹਾਂਜੀ,
ਨਹੀਂ ਨਹੀਂ, ਬਹੁਤ ਵਧੀਆ। ਡਾਕਟਰ ਸਾਹਿਬ, ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਜਿਹੜੀਆਂ ਨੇ ਅਸੀਂ ਅੱਗੇ ਜਾ ਕੇ ਵੀ ਤੁਹਾਡੇ ਨਾਲ ਜ਼ਰੂਰ ਕਰਦੇ ਰਵਾਂਗੇ ਔਰ ਲੋਕਾਂ ਤੱਕ ਅਸੀਂ ਜ਼ਰੂਰ ਜਿੰਨੀ ਕੁ ਜ਼ਿਆਦਾ ਨੌਲੇਜ ਹੋ ਸਕੇ, ਜਿੰਨਾ ਕੁ ਜ਼ਿਆਦਾ ਇਨਫੋਰਮੇਸ਼ਨ ਹੋ ਸਕੇ ਪਹੁੰਚਾਵਾਂਗੇ।
ਜ਼ਰੂਰ, ਹਾਂਜੀ ਜ਼ਰੂਰ।
ਇੱਕ ਵਾਰ ਫਿਰ ਤੋਂ ਇੱਕ ਵਾਰ ਤੁਸੀਂ ਸਾਰਿਆਂ ਨੂੰ ਜੀ ਅਪੀਲ ਕਰ ਦਿਓ ਇੱਕ ਵਾਰ ਜਿਹੜੀ ਫੰਡ ਰੇਜ਼ਿੰਗ ਦੀ ਵੀ ਔਰ ਕਿਵੇਂ ਤੁਹਾਡੇ ਨਾਲ ਜੁੜਨਾ, ਤੇ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਪਤਾ ਲੱਗ ਜਾਏਗਾ। And same goes with you, Uh, Conchita, I, I always read your name first.
Yes. <laughs>
<laughs> But if you, if you can appeal everyone, all our viewers, uh, to uh, you know engage themselves with uh, this course and University of Calgary, that will be great.
Hmm.
So, ਭਾਜੀ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ, ਅਸੀਂ ਬੇਨਤੀ ਕਰ ਰਹੇ ਹਾਂ ਕਿ ਅਪ੍ਰੈਲ ਦੋ ਤੋਂ ਸੋਲਾਂ ਵਿੱਚ ਇਹਨੇ ਜਿਹੜੇ ਮਿੱਥੇ ਹੋਏ ਦਿਨ ਅੱਜ ਉਹ ਆਪਾਂ ਵਿੱਚ ਵਿੱਚ ਹੀ ਲੰਘ ਰਹੇ ਹਾਂ, ਉਹਨਾਂ ਦੇ ਵਿੱਚ ਵਿੱਚ ਆਪਾਂ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਸਰਚ ਕਰਕੇ U Calgary Giving Day Sikh Studies, ਹਾਲਾਂਕਿ ਜੇ ਆਪ ਨਹੀਂ ਸਰਚ ਕਰ ਸਕਦੇ ਆਪਦੇ ਬੱਚਿਆਂ ਤੋਂ ਸਰਚ ਕਰਾ ਲਵੇ ਤੇ ਉਹਦੇ ਵਿੱਚ ਆਪਾਂ ਕੁਝ ਯੋਗਦਾਨ ਪਾਈਏ ਤਾਂ ਕਿ ਵਧੀਆ ਤੋਂ ਵਧੀਆ, ਮੈਂ ਤਾਂ ਕਹਿੰਦਾ ਵੀ ਨਾਰਥ ਅਮਰੀਕਾ 'ਚ ਤਾਂ ਬਣ ਗਿਆ, ਆਪਾਂ ਪੂਰੀ ਦੁਨੀਆ ਵਿੱਚ ਬਣਾ ਦਈਏ, ਕੈਲਗਰੀ ਨੂੰ ਰੋਸ਼ਨ ਕਰੀਏ, ਕੈਲਗਰੀ ਦੀ ਸੰਗਤ ਨੂੰ ਰੋਸ਼ਨ ਕਰੀਏ, ਆਪਾਂ ਸਿੱਖੀ ਨੂੰ ਬੱਚਿਆਂ ਨੂੰ ਲਿਆਈਏ ਵੀ ਇਸ ਚੀਜ਼ ਵਿੱਚ ਇਹ ਖਜ਼ਾਨਾ ਜੋ ਗੁਰੂਆਂ ਦਾ ਦਾਨ ਦਿੱਤਾ ਹੋਇਆ, ਕਰਤਾਰ ਦਾ ਦਿੱਤਾ, ਉਹ ਚੀਜ਼ ਆਪਾਂ ਦੁਨੀਆ ਵਿੱਚ ਲਿਆ ਸਕੀਏ, ਉਹਦੀ ਪੂਰੀ ਦੀ ਪੂਰੀ ਰੋਸ਼ਨੀ ਕਰ ਸਕੀਏ।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਮੈਂ ਵੀਰ ਜੀ ਉਹ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਕਿ ਆਪਾਂ ਜਿਹੜੇ ਉਹ ਜਿਹੜੇ ਕੁਝ ਇਕੱਲੇ ਆਪਣੇ ਨਹੀਂ ਮਸਲੇ ਹੁੰਦੇ, ਦੁਨੀਆ ਦੇ ਮਸਲੇ ਹੁੰਦੇ ਨੇ।
ਬਿਲਕੁਲ
ਸਿੱਖੀ ਵਿੱਚ ਦੁਨੀਆ ਦੇ ਮਸਲੇ ਦਾ ਹੱਲ ਹੋ ਸਕਦਾ।
ਬਿਲਕੁਲ।
ਆਪਾਂ ਜੇ ਰਿਸਰਚ ਕੇਂਦਰ ਵਿੱਚ ਆ ਕੇ ਸ਼ਾਮਲ ਹੋਈਏ ਤੇ ਗਿਆਨ ਵਧਾਈਏ।
ਹੂੰ
ਸੋ ਜ਼ਰੂਰ ਬੇਨਤੀ ਕਰਨੀ ਆ, Sikh Studies U Calgary Giving Day search ਕਰਕੇ ਯੋਗਦਾਨ ਪਾਓ ਜੀ।
ਜੀ ਜੀ ਬਿਲਕੁਲ ਜੀ, thank you so much doctor Sahib. And Conchita, what would you like to say?
Yes, thank you so much. Um, so I would say the Sikh, uh, Sikh Studies is a very young and developing field in Canada and in North America, and we are at a pivotal moment in history. The Calgary Sangat was one of the first to envision having Sikh Studies at the highest level of academia. And um, through this amazing initiative called Giving Day, we have this wonderful opportunity to continue to build um, on our vision and to realize that vision. Until April sixteenth, gifts are eligible to be matched dollar for dollar. And thanks to our friends at AMRRIC in Edmonton, all gifts up to five thousand dollars will be matched uh, dollar for dollar. So collectively, we can have an amazing impact. Giving Day is not just a fundraising initiative, it's an opportunity for people to come together to support the causes that are meaningful for them and uh, to have real impact and meaningful impact in our community. So I encourage anyone um, listening to please, as uh, Professor Grewal said, visit ucalgary dot c a slash giving uh, dash Sikh dash studies and um, help us to spread the word or make your gift today.
Thank you. ਤੇ ਪ੍ਰਭ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿੰਨੇ ਵੀ ਤੁਹਾਨੂੰ ਇਸ ਟਾਈਮ ਸੁਣ ਰਹੇ ਨੇ, ਦੇਖ ਰਹੇ ਨੇ?
ਮੈਂ ਇਹੀ ਕਹਿਣਾ ਚਾਹੁੰਦਾ, ਵੱਧ ਚੜ੍ਹ ਕੇ ਜੋ ਵੀ ਜੇ ਬਜ਼ੁਰਗ ਮਾਂ ਪਿਓ ਦੇਖ ਰਹੇ ਆ, ਆਪਣੇ ਬੱਚਿਆਂ ਨੂੰ ਮੇਰੀ ਤਰ੍ਹਾਂ ਯੂਨੀਵਰਸਿਟੀ ਲੈਵਲ ਤੇ ਸਿੱਖੀ ਪੜ੍ਹਨ ਦਾ ਮੌਕਾ ਦਿਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਜੋ ਆਪਣਾ ਸੁਨਹਿਰਾ ਇਤਿਹਾਸ ਕੀ ਸੀ ਤੇ ਜੋ ਆਪਾਂ ਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਜੋ ਦਾਨ ਗੁਰਬਾਣੀ ਚ ਮਿਲਿਆ, ਉਹਨੂੰ ਹਾਈਐਸਟ ਲੈਵਲ ਆਫ ਐਕਡੇਮੀਆ ਚ ਪੜ੍ਹਨ ਦਾ ਮੌਕਾ ਮਿਲ ਸਕੇ।
ਯਾਨੀ thank you, thank you ਤੁਹਾਡੇ ਸਾਰਿਆਂ ਦਾ, thank you everyone.
Thank you.
ਤੇ ਮੈਂ ਇਹੀ ਕਹਿਣਾ ਚਾਹਾਂਗਾ ਇਨ ਦੀ ਐਂਡ ਕਿ ਦੇਖੋ ਜੀ, ਇਨੀਸ਼ੀਏਟਿਵ ਜਿਹੜਾ ਹੈ ਇਹਨਾਂ ਨੇ ਸਟਾਰਟ ਜ਼ਰੂਰ ਕੀਤਾ ਹੈ, ਪਰ ਇਸ ਇਨੀਸ਼ੀਏਟਿਵ ਨੂੰ ਅੱਗੇ ਲੈ ਕੇ ਜਾਣਾ ਸਾਡਾ ਆਪਣਾ ਕੰਮ ਹੈ ਜੀ, ਸਾਡਾ ਆਪਣਾ ਧਰਮ ਹੈ, ਸਾਡੀ ਆਪਣੀ ਇੱਕ ਡਿਊਟੀ ਬਣ ਜਾਂਦੀ ਹੈ ਕਿ ਇਹ ਜਿਹੜਾ ਇਨੀਸ਼ੀਏਟਿਵ ਹੈ ਉਹਨੂੰ ਨੈਕਸਟ ਲੈਵਲ ਤੱਕ ਕਿਵੇਂ ਲੈ ਕੇ ਜਾਣਾ, ਕਿ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਇਹ ਬੜੇ ਪ੍ਰਾਊਡਲੀ ਕਹਿ ਸਕੀਏ ਕਿ ਇੰਡੀਆ ਤੋਂ ਬਾਅਦ ਜਦੋਂ ਇਹ ਕੋਰਸ ਸਟਾਰਟ ਹੋਇਆ ਜਾਂ ਸਿੱਖ ਸਟੱਡੀ ਸਟਾਰਟ ਹੋਈਆਂ ਤੇ ਕੈਲਗਰੀ ਸ਼ਹਿਰ ਜਿਹੜਾ ਸੀ ਉਹਨੇ ਇਹ ਸਭ ਤੋਂ ਜਿਹੜੀ ਹੈ ਵੱਡੀ ਲੀਡ ਲਈ। ਦੁਨੀਆ ਭਰ ਤੋਂ ਇੱਥੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ ਆਫ ਏਅਰ ਵੀ ਕਿ ਇੱਥੇ ਸਕਾਲਰਸ ਨੂੰ ਲਿਆਉਣ ਦੀ ਗੱਲਬਾਤ ਹੋ ਰਹੀ ਹੈ, ਇੱਥੇ ਤੁਹਾਡੇ ਨਾਲ ਜਿਹੜਾ ਹੈ ਇੱਕ ਰਾਬਤਾ ਹੋਰ ਵਧਾਉਣ ਦੀ ਗੱਲਬਾਤ ਹੋ ਰਹੀ ਹੈ। ਬਾਣੀ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਕੁਝ ਹੁੰਦਾ, ਸੋ ਬਾਣੀ ਦੇ ਵਿੱਚ ਹਰ ਚੀਜ਼ ਦਾ ਇਲਾਜ ਇਹ ਕਿਹਾ ਜਾਂਦਾ, ਪਰ ਉਹਨੂੰ ਸਟੱਡੀ ਕਰਨਾ, ਉਹਨੂੰ ਪੜ੍ਹਾਈ ਦੇ ਤੌਰ ਤੇ ਕਿਵੇਂ ਲੈਣਾ, ਉਹਨੂੰ ਪ੍ਰੈਕਟੀਕੈਲਿਟੀ ਦੇ ਤੌਰ ਤੇ ਤੁਸੀਂ ਕਿਵੇਂ ਸਮਝੋਗੇ, ਇਹ ਸਮਝਣਾ ਹੁਣ ਬੜਾ ਆਸਾਨ ਹੋ ਗਿਆ।
ਜਾਂ ਇਸ ਤੋਂ ਵੀਹ ਸਾਲ ਪਹਿਲਾਂ ਜਾਂ ਦਸ ਸਾਲ ਪਹਿਲਾਂ ਜਾਂ ਹੁਣ ਵੀ ਸਟਿਲ ਵੀ ਅਸੀਂ ਜੇ ਗੱਲ ਕਰੀਏ, ਇੱਦਾਂ ਦੇ ਕੋਰਸਸ ਕਦੀ ਅਸੀਂ ਸੁਣੇ ਨਹੀਂ ਸੀ। ਪਰ ਜੇ ਕੋਰਸ ਦੇ ਪੁਆਇੰਟ ਆਫ View ਨਾਲ ਅਸੀਂ ਇਸ ਚੀਜ਼ ਨੂੰ ਆਪਾਂ ਸਿੱਖ ਸਕਦੇ ਹਾਂ, ਧਰਮ ਨੂੰ ਸਿੱਖ ਸਕਦੇ ਹਾਂ, ਸਿੱਖੀ ਨੂੰ ਸਿੱਖ ਸਕਦੇ ਹਾਂ, ਸਿੱਖ ਬਣ ਸਕਦੇ ਹਾਂ, ਜਾਂ ਉਹਦੀ ਪ੍ਰੈਕਟੀਕੈਲਿਟੀ ਕੀ ਹੈ, ਅਗੇਨ ਉਹਦੇ ਤੇ ਅਸੀਂ ਆ ਸਕਦੇ ਹਾਂ। ਤੇ ਇੱਕ ਸੁਨਹਿਰੀ ਮੌਕਾ ਹੈ ਕਿ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਹੋਰ ਸੁਨਹਿਰਾ ਹੋ ਸਕੇ। ਸੋ ਇਹਨਾਂ ਨੂੰ ਸਾਥ ਦਿਓ ਔਰ ਸਾਡੇ ਨੰਬਰ ਤੇ ਵੀ ਤੁਸੀਂ ਕਾਲ ਕਰਕੇ ਜਿਹੜੀ ਜਾਣਕਾਰੀ ਹੈ ਲੈ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਜੀ। ਦੇਖਦੇ ਰਹੋ B T V Broadcasting. Always be positive, be yourself.